ਮਾਤਾ ਗੁਰਦੇਵ ਕੌਰ ਮੈਮੋਰੀਅਲ ਸ਼ਾਹੀ ਸਪੋਰਟਸ ਕਾਲਜ ਆਫ ਫਿਜੀਕਲ ਐਜੂਕੇਸ਼ਨ ਝਕੜੌਦੀ ਨੇੜੇ ਸਮਰਾਲਾ ਦੇ ਵੱਲੋਂ ਨਵੇਂ ਸੈਸ਼ਨ 2025-26 ਲਈ ਨਵੀਂ ਐਡਮਿਸ਼ਨਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਲਜ ਦੇ ਕਾਰਜਕਾਰੀ ਪ੍ਰਿੰਸੀਪਲ ਗੁਰਵੀਰ ਸਿੰਘ ਸ਼ਾਹੀ ਅਤੇ ਲੈਕਚਰਰ ਰੁਪਿੰਦਰ ਸ਼ਾਹੀ ਨੇ ਕਿਹਾ ਕਿ ਪਲੱਸ 2 ਤੋਂ ਬਾਅਦ ਸਧਾਰਨ ਬੀਏ ਕਰਨ ਦੀ ਬਜਾਏ ਬੀਪੀਈਐਸ ਅਤੇ ਡੀਪੀਈਡੀ ਕਰੋ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਪੀਈਐਸ ਦਾ ਕੋਰਸ 3 ਸਾਲ ਅਤੇ ਡੀਪੀਈਡੀ ਦਾ ਡਿਪਲੋਮਾ 2 ਸਾਲ ਦਾ ਹੋਵੇਗਾ। ਸਰਕਾਰੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਰੀਰਕ ਸਿੱਖਿਆ ਅਧਿਆਪਕਾਂ ਦੇ ਲਈ ਕਿਸੇ ਵੀ ਗ੍ਰੈਜੂਏਸ਼ਨ ਤੋਂ ਬਾਅਦ ਬੀਪੀਈਡੀ, ਪੀਜੀਟੀ, ਯੋਗਾ, ਐਮਪੀਈਐਸ ਕਰੋ। ਉਹਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਜ਼ੀਕਲ ਐਜੂਕੇਸ਼ਨ ਦੇ ਨਾਲ ਜੁੜਨਾ ਇੱਕ ਚੰਗੀ ਗੱਲ ਹੈ ਅਤੇ ਸੌਖੇ ਤਰੀਕੇ ਦੇ ਨਾਲ ਸਰਕਾਰੀ ਸਕੂਲਾਂ ਦੇ ਵਿੱਚ ਪੀਟੀ ਤੇ ਡੀਪੀ ਦੀ ਜੋਬ ਬੜੀ ਹੀ ਆਸਾਨੀ ਦੇ ਨਾਲ ਮਿਲ ਸਕਦੀ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਤੱਕ ਸੈਂਕੜੇ ਹੀ ਵਿਦਿਆਰਥੀ ਸਾਡੇ ਕਾਲਜ ਦੇ ਵਿੱਚੋਂ ਪਾਸ ਹੋ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਪੀਟੀ ਅਤੇ ਡੀਪੀ ਦੇ ਅਹੁਦਿਆਂ ਤੇ ਤੈਨਾਤ ਨੇ। ਉਹਨਾਂ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਕਿ ਇਸ ਕਾਲਜ ਦੇ ਨਾਲ ਅੰਤਰਰਾਸ਼ਟਰੀ ਖਿਡਾਰੀਆਂ ਦੀਆਂ ਯਾਦਾਂ ਵੀ ਜੁੜੀਆਂ ਹੋਈਆਂ ਨੇ। ਇੱਥੇ ਕੰਮ ਕਰਦੇ ਸਟਾਫ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਾਲਜ ਬਾਰੇ ਕਿਹਾ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਇਸ ਕਾਲਜ ਦੇ ਨਾਲ ਜੁੜੇ ਹੋਏ ਨੇ ਅਤੇ ਪਹਿਲਾਂ ਉਹਨਾਂ ਇਸ ਕਾਲਜ ਵਿੱਚ ਪੜ੍ਹਾਈ ਕੀਤੀ ਤੇ ਹੁਣ ਇਸੇ ਕਾਲਜ ਦੇ ਵਿੱਚ ਉਹ ਬਤੌਰ ਸਟਾਫ ਮੈਂਬਰ ਕੰਮ ਕਰ ਰਹੇ ਨੇ।
ਜੀ ਸਰ।
ਮਾਤਾ ਗੁਰਦੇਵ ਕੌਰ ਮੈਮੋਰੀਅਲ ਸ਼ਾਹੀ ਸਪੋਰਟਸ ਕਾਲਜ ਆਫ ਫਿਜੀਕਲ ਐਜੂਕੇਸ਼ਨ ਝਕੜੌਦੀ, ਸਮਰਾਲਾ, ਜ਼ਿਲ੍ਹਾ ਲੁਧਿਆਣਾ, 2005 'ਚ ਸਟਾਰਟ ਹੋਇਆ ਹੈ, ਜਿਹੜਾ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਐਫੀਲੀਏਟਡ ਸੀ ਤੇ ਹੁਣ ਮਹਾਰਾਜਾ ਭੁਪਿੰਦਰਾ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ ਪਟਿਆਲਾ ਨਾਲ ਐਫੀਲੀਏਟਡ ਹੈ, ਐਸਸੀਈਆਰਟੀ ਪੰਜਾਬ ਨਾਲ ਐਫੀਲੀਏਟਡ ਹੈ, ਐਨਸੀਟੀਈ ਤੋਂ ਰੈਕੋਗਨਾਈਜ਼ਡ ਕਾਲਜ ਹੈ। ਇਹਦੇ ਵਿੱਚ ਡੀਪੀਐਡ 2 ਸਾਲਾ ਕੋਰਸ, ਬੀਪੀਐਡ 2 ਸਾਲਾ ਕੋਰਸ, ਜੋ ਐਨਸੀਟੀਈ ਦੇ ਰੈਕੋਗਨਾਈਜ਼ਡ ਕੋਰਸ ਹੈ। ਇਸ ਕੋਰਸ ਤੋਂ ਉਪਰੰਤ ਵਿਦਿਆਰਥੀਆਂ ਨੂੰ ਪੂਰੇ ਹਿੰਦੁਸਤਾਨ ਭਰ ਦੇ ਵਿੱਚ ਸਰਕਾਰੀ ਤੇ ਗੈਰ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਟੀਚਰ ਦੀਆਂ ਮਿਲਦੀਆਂ ਨੇ। ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਮਰਾਲੇ ਦੇ ਇਸ ਸ਼ਾਹੀ ਸਪੋਰਟਸ ਕਾਲਜ ਦੇ ਵਿੱਚੋਂ ਤਕਰੀਬਨ 7000 ਬੱਚਾ ਪਾਸ ਆਊਟ ਹੈ, ਜਿਹੜਾ ਹਿੰਦੁਸਤਾਨ ਦੀਆਂ ਵੱਖੋ ਵੱਖਰੀਆਂ ਸਟੇਟਾਂ 'ਚ ਗੌਰਮੈਂਟ ਜੌਬ ਦੇ ਉੱਤੇ physical teacher as a PT, DP, even Punjab ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਲੱਗੇ ਹੋਏ ਹੈ। ਤੇ ਵੱਡੀ ਜਿਹੜੀ ਉਪਲਬਧੀ ਹੈ ਸ਼ਾਹੀ ਸਪੋਰਟਸ ਕਾਲਜ ਦੀ, ਇੰਡੀਅਨ ਵੂਮਨ ਬਾਕਸਿੰਗ ਸਨ 2000 ਚ ਸਟਾਰਟ ਸ਼ਾਹੀ ਸਪੋਰਟਸ ਕਾਲਜ ਤੋਂ ਹੋਈ ਹੈ ਤੇ ਲੰਡਨ ਓਲੰਪਿਕ ਦੇ ਵਿੱਚ 2012 ਚ ਖੇਡਣ ਵਾਲੀ ਇੰਡੀਅਨ ਬਾਕਸਿੰਗ ਟੀਮ, ਜਿਹਦੇ ਚ ਵਿਜੇਂਦਰ ਸਿੰਘ ਵਗੈਰਾ ਸ਼ਾਮਲ ਸੀਗੇ, ਇੱਕ ਦਿਨ ਦਾ ਟ੍ਰੇਨਿੰਗ ਸੈਸ਼ਨ ਹੈ, ਉਹ ਸ਼ਾਹੀ ਸਪੋਰਟਸ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਲੱਗਿਆ। ਇਸ ਤੋਂ ਬਿਨਾਂ ਜਿਹੜੀ ਵੱਡੀ ਗੱਲ ਹੈ, ਕਿ ਪੰਜਾਬ ਪੁਲਿਸ 'ਚ ਭਰਤੀ ਹੋਣ ਲਈ, ਫੌਜ 'ਚ ਭਰਤੀ ਹੋਣ ਲਈ, ਜੰਗਲਾਤ ਮਹਿਕਮੇ 'ਚ ਭਰਤੀ ਹੋਣ ਲਈ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਇਸ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਭਰਤੀ ਹੁੰਦੇ ਹੈ। ਸਟੇਟ ਲੈਵਲ ਦੇ, ਨੈਸ਼ਨਲ ਲੈਵਲ ਦੇ ਟੂਰਨਾਮੈਂਟ ਅਕਸਰ ਹੀ ਇਸ ਕਾਲਜ ਦੇ ਵਿੱਚ ਆਰਗੇਨਾਈਜ਼ ਹੁੰਦੇ ਹੈ ਅਤੇ ਸਕੂਲੀ ਪੱਧਰ ਦੇ, ਜ਼ੋਨ ਲੈਵਲ ਦੇ, ਜ਼ਿਲ੍ਹਾ ਲੈਵਲ ਦੇ, ਸਟੇਟ ਲੈਵਲ ਦੇ ਟੂਰਨਾਮੈਂਟ ਨੇ, ਉਹ ਵੀ ਮੋਸਟਲੀ ਇਸ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਅਕਸਰ ਹੀ ਚੱਲਦੇ ਰਹਿੰਦੇ ਹੈ। ਅਤੇ ਸਾਡਾ ਜਿਹੜਾ ਮੇਨ ਮਕਸਦ ਹੈ, ਉਹ ਵਿਦਿਆਰਥੀਆਂ ਨੂੰ ਸਿਹਤ ਦੇ ਪੱਖੋਂ ਜਾਗਰੂਕ ਕਰਨਾ, ਸਿਹਤ ਨਾਲ ਜੋੜਨਾ, ਖਾਸ ਕਰਕੇ ਜਿਹੜਾ ਐਨਵਾਇਰਮੈਂਟ ਹੈ ਉਹਦੇ ਲਈ ਵਰਕ ਕਰਨਾ, ਪਾਣੀ ਦੀ ਸਵੱਛਤਾ ਲਈ, ਅਤੇ ਉਹ ਤੋਂ ਬਿਨਾਂ ਜਿਹੜੀ ਨਾ ਅੱਜ ਕੱਲ੍ਹ ਨਸ਼ਿਆਂ ਦੀ ਪ੍ਰੋਬਲਮ ਪੰਜਾਬ ਦੇ ਵਿੱਚ ਚੱਲ ਰਹੀ ਸੀਗੀ, ਉਹਦੇ ਬਾਰੇ ਅਵੇਅਰਨੈਸ ਕਰਨਾ। ਅਤੇ ਇਹ ਤੋਂ ਬਿਨਾਂ ਇੱਕ ਹੋਰ ਵੱਡੀ ਜੋ ਸ਼ਾਹੀ ਸਪੋਰਟਸ ਦੀ ਦੇਣ ਮੈਂ ਕਹਿ ਸਕਦਾ ਕਿ ਲਗਾਤਾਰ ਕਲਚਰਲ ਐਕਟੀਵਿਟੀ, ਨਾਟਕ, ਡਰਾਮੇ ਇੱਥੇ ਚੱਲਦੇ ਰਹਿੰਦੇ ਹੈ ਅਤੇ ਪੰਜਾਬ ਦੀਆਂ ਬਹੁਤ ਹੀ ਸਿਰਕੱਢ ਨਾਟਕ ਟੀਮਾਂ ਬੜਾ ਲੰਮਾ ਸਮਾਂ ਇੱਥੇ ਰਿਹਰਸਲ ਕਰਕੇ ਪੂਰੇ ਪੰਜਾਬ 'ਚ ਨਾਟਕ ਖੇਡਦੀਆਂ। ਇਹਦੇ ਨਾਲ ਦੀ ਨਾਲ ਹੀ ਅਤੇ ਬਹੁਤ ਸਾਰੇ ਜਿਹੜੇ ਸਪੋਰਟਸਮੈਨ ਨੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ, ਉਹ ਜਿੱਥੇ ਸਮੇਂ-ਸਮੇਂ 'ਤੇ ਆ ਕੇ ਸਾਡੇ ਵਿਦਿਆਰਥੀਆਂ ਨੂੰ ਆਪਣੇ ਖੇਡ ਦੇ ਗੁਰ ਦੱਸਦੇ ਹੈ, ਉੱਥੇ ਉਹ ਟ੍ਰੇਨਿੰਗ ਵੀ ਇੱਥੇ ਕਰਕੇ ਜਾਂਦੇ ਹੈ। ਸੋ ਬਹੁਤ ਵੱਡੇ ਵੱਡੇ ਜਿਹੜੇ ਫੰਕਸ਼ਨ ਹੈ, ਉਹ ਸ਼ਾਹੀ ਸਪੋਰਟਸ ਕਾਲਜ ਦੇ ਵਿੱਚ ਆਰਗੇਨਾਈਜ਼ ਹੁੰਦੇ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਚਿੰਗ ਡਿਪਲੋਮੇ ਜਿਹੜੇ ਕੋਚ ਹੋਣੇ ਕਰਨੇ ਨੇ, ਉਹ ਮਹਾਰਾਜਾ ਭੁਪਿੰਦਰਾ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ ਦੀ ਰਹਿਨੁਮਾਈ ਹੇਠ ਸ਼ੁਰੂ ਹੋ ਰਹੇ ਹੈ। ਅਤੇ ਜਿੱਥੇ ਪਹਿਲਾਂ ਅਸੀਂ DPPT ਹੀ ਇਹਨਾਂ ਫਿਜ਼ੀਕਲ ਕਾਲਜਾਂ 'ਚ ਪੈਦਾ ਹੁੰਦੇ ਹੈ ਅਤੇ ਹੁਣ ਉਹ ਸਪੋਰਟਸ ਦੇ ਜੂਨੀਅਰ ਕੋਚ ਵੀ ਇਹਨਾਂ ਕਾਲਜਾਂ 'ਚ ਪੈਦਾ ਹੋਣਗੇ। ਅਤੇ ਸਾਡਾ ਜਿਹੜਾ ਮੇਨ ਮਕਸਦ ਹੈ ਕਿ ਖੇਡਾਂ ਦੀ ਅਤੇ ਸਿਹਤ ਨਾਲ ਸੰਬੰਧਿਤ ਇੱਕ ਮੂਵਮੈਂਟ, ਜਿਹਦੇ ਲਈ ਸਵੇਰੇ ਯੋਗਾ ਦੀਆਂ ਕਲਾਸਾਂ, ਸਪੈਸ਼ਲੀ ਅਸੀਂ ਇੱਕ ਪਲਾਨ ਕਰ ਰਹੇ ਹਾਂ ਕਿ ਅੱਠ-ਅੱਠ ਪਿੰਡਾਂ ਦਾ ਇੱਕ ਕਲਸਟਰ ਬਣਾ ਕੇ 8 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਨੂੰ ਟ੍ਰੇਨਿੰਗ ਹੈ ਜਿਹੜੀ ਉਹ ਸ਼ਾਹੀ ਸਪੋਰਟਸ ਵੱਲੋਂ ਕਰਵਾਇਆ ਜਾਵੇਗੀ। ਅਤੇ ਸਾਡੇ ਜਿਹੜੇ ਟ੍ਰੇਨੀ ਹੈ, ਉਹ ਟੀਚਿੰਗ ਪ੍ਰੈਕਟਿਸ ਜਿੱਥੇ ਸਕੂਲਾਂ 'ਚ ਲਾਉਂਦੇ ਹੈ, ਅਸੀਂ ਉਹਨਾਂ ਟ੍ਰੇਨਿੰਗ ਸੈਂਟਰਾਂ 'ਤੇ ਭੇਜ ਕੇ ਅਤੇ ਉਹਨਾਂ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਐਡਮਿਸ਼ਨ ਵਗੈਰਾ ਓਪਨ ਹੋ ਚੁੱਕੇ ਨੇ ਜੀ?
ਜਿੱਥੋਂ ਤੱਕ ਦਾਖਲਿਆਂ ਦਾ ਸਵਾਲ ਹੈ, ਉਹ ਕੁਝ ਕਲਾਸਾਂ ਇਹੋ ਜਿਹੀਆਂ ਨੇ ਜਿੱਦਾਂ BPES ਹੋ ਗਈ ਹੈ, PGT yoga ਹੈ, MPS ਹੈ, ਉਹ ਡਾਇਰੈਕਟ ਐਡਮਿਸ਼ਨ ਹੋ ਜਾਂਦੀ ਹੈ। ਤੇ ਕੁਝ ਕਲਾਸਾਂ ਜਿਵੇਂ DPEd 2 ਸਾਲਾ ਕੋਰਸ ਹੈ, ਪਲੱਸ 2 ਤੋਂ ਬਾਅਦ BPEd 2 ਸਾਲਾ ਕੋਰਸ ਹੈ, ਗ੍ਰੈਜੂਏਸ਼ਨ ਤੋਂ ਬਾਅਦ, ਉਹਨਾਂ ਦੇ ਜਿਹੜੇ ਦਾਖਲੇ ਹੈ ਉਹ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਹੁੰਦੇ ਹੈ, NCTE ਦੇ ਨਿਯਮਾਂ ਦੇ ਹੁੰਦੇ ਹੈ ਤੇ ਜਿਹੜੇ ਮੋਸਟਲੀ ਜੁਲਾਈ ਅਗਸਤ ਦੇ ਵਿੱਚ ਐਡਮਿਸ਼ਨ ਹੁੰਦੇ ਹੈ। ਪਰ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਸਾਡੀ ਹੁਣ ਵੀ ਸਟਾਰਟ ਹੋ ਚੁੱਕੀ ਹੈ ਤੇ ਜਿਹੜੇ ਖਾਸ ਕਰਕੇ ਸਮਰਾਲਾ ਏਰੀਏ ਦੇ ਖਿਡਾਰੀ ਹੈ ਜਾਂ ਵਿਦਿਆਰਥੀ ਹੈ ਜਾਂ ਨੌਜਵਾਨ ਹੈ, ਉਹ ਖੇਡਾਂ ਨਾਲ ਜੁੜਨਾ ਚਾਹੁੰਦੇ ਹੈ, ਉਹ ਸਵੇਰੇ 6 ਵਜੇ ਤੋਂ ਰਾਤ ਦੇ 6 ਵਜੇ ਤੱਕ ਕਦੇ ਵੀ ਇਸ ਕਾਲਜ 'ਚ ਆ ਸਕਦੇ ਹੈ। ਉਹ ਤੋਂ ਬਿਨਾਂ ਜਿਨ੍ਹਾਂ ਨੇ ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਉਹ ਦਾਖਲਿਆਂ ਲਈ ਸਾਡੇ ਕੋਲ ਆ ਸਕਦੇ ਹੈ। ਸੋ ਤੇ ਉਹ ਤੋਂ ਬਾਅਦ ਜਿਹੜੇ ਹੈ ਕਿ ਗੌਰਮੈਂਟ ਜੌਬ ਤੇ ਜਾਣ ਦੇ ਲਈ ਉਹ ਯੋਗ ਹੋ ਜਾਂਦੇ ਹੈ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਇਸ ਟਾਈਮ ਮਾਤਾ ਗੁਰਦੇਵ ਕੌਰ ਮੈਮੋਰੀਅਲ ਸ਼ਾਹੀ ਸਪੋਰਟਸ ਕਾਲਜ ਆਫ ਫਿਜੀਕਲ ਐਜੂਕੇਸ਼ਨ ਝਕੜੌਦੀ ਸਮਰਾਲਾ ਵਿਖੇ ਮੌਜੂਦ ਹਾਂ। ਮੈਂ 2017 ਤੋਂ ਇਸ ਕਾਲਜ ਨਾਲ ਜੁੜੀ ਹਾਂ। ਮੈਂ ਆਫਟਰ ਪਲੱਸ 2 ਇਸ ਕਾਲਜ 'ਚ ਐਡਮਿਸ਼ਨ ਲਈ ਸੀ ਡੀਪੀਐਡ 'ਚ ਤੇ ਡੀਪੀਐਡ ਕਰੀ ਆ ਮੈਂ, BPES ਕਰੀ ਆ, BPEd ਕਰੀ, MPEd ਕਰੀ, ਮਾਸਟਰ ਡਿਗਰੀ। ਹੁਣ ਮੈਂ as a assistant professor job ਕਰ ਰਹੀ ਹਾਂ ਇਸ ਕਾਲਜ 'ਚ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਕਾਲਜ ਬਾਰੇ?
ਕਾਲਜ ਬਾਰੇ ਮੈਂ ਇਹੀ ਕਹੂੰਗੀ, ਇਸ ਟਾਈਮ ਕਿਹੜੇ ਕਿ ਸਾਡੇ ਕੋਲ ਸਟਰੈਂਥ ਆ ਸਟੂਡੈਂਟਸ ਦੀ, ਉਹ 400 500 ਦੇ ਕਰੀਬਨ ਹੈਗੀ ਆ ਤੇ ਹੁਣ ਨਿਊ ਐਡਮਿਸ਼ਨਸ ਓਪਨ ਹੋ ਗਈਆਂ ਨੇ। ਅਸੀਂ ਇਹੀ ਸਟੂਡੈਂਟਸ ਨੂੰ ਇਹੀ ਸੁਨੇਹਾ ਦਵਾਂਗੇ ਕਿ ਵੱਧ ਤੋਂ ਵੱਧ ਫਿਜ਼ੀਕਲ ਐਜੂਕੇਸ਼ਨ ਦੇ ਕੋਰਸ ਵਿੱਚ ਐਡਮਿਸ਼ਨਸ ਲਓ ਤਾਂ ਜੋ ਹਨਾ ਇਹਨੂੰ ਆਪਾਂ ਅੱਗੇ ਲੈ ਕੇ ਚੱਲੀਏ ਇਸ ਕਾਲਜ ਨੂੰ। ਇਸ ਕਾਲਜ ਦਾ ਗਰਾਊਂਡ ਬਹੁਤ ਵਧੀਆ ਆ, ਹੋਸਟਲ, ਮੈਸ, ਬਾਕਸਿੰਗ ਰਿੰਗ, ਹਰੇਕ ਫੈਸਿਲਿਟੀਜ਼ ਉਰੇ ਮਿਲੂਗੀ ਬੱਚੇ ਨੂੰ।
ਫਿਊਚਰ ਦੀ ਗੱਲ ਕਰੀਏ, ਜੇ ਇੱਕ ਸਟੂਡੈਂਟ ਦੇ ਕਾਲਜ ਨਾਲ ਜੁੜਦੇ ਨਾ, ਫਿਊਚਰ ਕਿੱਦਾਂ ਦਾ ਰਹੂਗਾ ਬੱਚਿਆਂ ਦਾ?
ਫਿਊਚਰ ਸਰ, ਜੇ ਆਪਾਂ ਬੱਚਾ ਆਫਟਰ ਪਲੱਸ 2 ਆ ਰਿਹਾ ਆ, ਡੀਪੀਐਡ ਕਰ ਰਿਹਾ ਆ ਜਾਂ BPES ਕਰ ਰਿਹਾ ਆ, ਤਾਂ ਉਹਨੂੰ ਕੋਈ ਵੀ ਮਤਲਬ ਪ੍ਰਾਈਵੇਟ ਸਕੂਲ ਜਾਂ ਗਵਰਨਮੈਂਟ ਸਕੂਲ 'ਚ ਈਜ਼ੀਲੀ ਜੌਬ ਕਰ ਸਕਦਾ ਆ, ਐਜ਼ ਅ ਮਤਲਬ PT job, PT teacher job ਕਰ ਸਕਦਾ ਆ। ਜੇ ਉਹ ਮਾਸਟਰ ਡਿਗਰੀ ਤੱਕ ਕਰਦਾ ਹੈ, ਉਹਨੂੰ ਡੀਪੀ ਦੀ ਪੋਸਟ, ਲੈਕਚਰਰ ਵੀ ਲੱਗ ਸਕਦਾ ਆ।
ਠੀਕ ਹੈ, thank you. ਨਾਮ ਦੱਸੋ ਆਪਣਾ।
सर, मेरा नाम महिपाल है। मैं राजस्थान गंगानगर जिला सूरतगढ़ शहर से आया हूँ। ਇੱਥੇ ਇੱਥੇ ਡੀਪੀਐਡ ਕੋਰਸ 2024-26 ਤੇ ਕਰ ਰਹੇ ਹਾਂ ਤੇ ये कोर्स सबसे बेस्ट है।
ਹਾਂਜੀ। कौन सा कॉलेज है ये?
ये माता गुरुदेव कौर शाही स्पोर्ट्स कॉलेज जकड़ौदी समराला।
कितने समय से यहाँ पे हो?
सर, मैं अभी आया हूँ, 4 महीने हुए ਸਾਨੂੰ।
कैसे है कॉलेज का जो सिस्टम है ये, कैसे है?
सर, यहाँ का एकदम बेस्ट है।
आप कितने स्टूडेंट हो राजस्थान से, जहाँ से?
यहाँ से सर, यहाँ पे हम 50 स्टूडेंट है फिलहाल बीपीएड फर्स्ट में अंदर।
कौन कौन से कोर्स करवाए जा रहे हैं यहाँ पे?
यहाँ sir BPEd, BPSC, BPEd, MPS, yoga, PhD yoga करवाया जाता है।
जैसे कि ਨਵੀਂ ਨਿਊ ਐਡਮਿਸ਼ਨ शुरू हो चुकी है और स्टूडेंट को क्या कहना चाहते हो कॉलेज बारे?
उनको ये कहना चाहता है कि फिजिकल एजुकेशन ਵਿੱਚ एडमिशन लो और आगे बढ़ने के लिए बहुत प्रेरणा देता है ये कॉलेज आपको। कॉलेज बहुत है, ग्राउंड भी बढ़िया है और हॉस्टल सबसे बेस्ट है, खाना भी एक नंबर आना है सर।
ਜੀ ਸਰ, ਨਾਮ ਦੱਸੋ ਆਪਣਾ।
ਹਾਂਜੀ ਸਰ, ਮੈਂ ਰੁਪਿੰਦਰਜੀਤ ਸ਼ਾਹੀ, Lecturer of Physical Education from Shahi Sports College of Physical Education। ਤੇ ਇਹ ਆਪਣਾ ਕਾਲਜ 2005 ਦੇ ਵਿੱਚ ਸਥਾਪਿਤ ਹੋਇਆ ਫਰੋਮ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤੇ ਹੁਣ ਇਹ ਸਾਡੇ ਕੋਲ ਐਫੀਲੀਏਸ਼ਨ ਹੈਗੀ ਆ ਮਹਾਰਾਜਾ ਭੁਪਿੰਦਰਾ sports university Patiala and SCERT board Mohali. ਇਸ ਦੇ ਵਿੱਚ ਸਾਡੇ ਕੋਲ ਕੋਰਸਸ ਕਰਵਾਏ ਜਾਂਦੇ ਨੇ ਫਿਜ਼ੀਕਲ ਐਜੂਕੇਸ਼ਨ ਦੇ ਰਿਲੇਟਡ, ਜਿੱਦਾਂ ਕਿ ਪਲੱਸ 2 ਤੋਂ ਬਾਅਦ ਤੁਹਾਡੇ ਕੋਲ ਆ ਜਾਂਦੀ ਹੈ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ, ਜਿਹੜਾ ਕਿ 3 ਸਾਲ ਦਾ ਕੋਰਸ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਕੋਰਸ ਹੈਗਾ ਡਿਪਲੋਮਾ ਇਨ ਫਿਜ਼ੀਕਲ ਐਜੂਕੇਸ਼ਨ, ਇਹ 2 ਸਾਲ ਦਾ। ਤੇ ਇਹ ਕੋਰਸਸ ਕਰਨ ਤੋਂ ਬਾਅਦ ਤੁਸੀਂ ਪੀਟੀ ਭਰਤੀ ਹੁੰਦੇ ਹੋ, ਜੋ ਕਿ ਪੰਜਾਬ ਸਰਕਾਰ ਪੋਸਟਾਂ ਹਰੇਕ ਸਾਲ ਕੱਢਦੀ ਹੈ। ਤੇ ਨੈਕਸਟ ਸਾਡੇ ਕੋਲ ਬੈਚਲਰ ਡਿਗਰੀ ਕਲਾਸਸ ਤੋਂ ਬਾਅਦ, ਕੰਪਲੀਟ ਕਰਨ ਤੋਂ ਬਾਅਦ ਕੋਈ ਵੀ ਬੱਚਾ ਜਦੋਂ ਬੀਏ ਕਰਦਾ ਤਾਂ ਉਹਨਾਂ ਲਈ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ 2 ਸਾਲ ਦਾ BPEd course. Next BPE clear ਕਰਨ ਤੋਂ ਬਾਅਦ ਤੁਹਾਡੇ ਕੋਲ Master of Physical Education and Post Graduation in Yoga, ਜੋ ਕਿ 8 ਮਹੀਨੇ ਦਾ, ਤੇ ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ ਤੁਹਾਡਾ 2 ਸਾਲ ਦਾ ਕੋਰਸ ਹੈ। ਉਹ ਕਰਨ ਤੋਂ ਬਾਅਦ ਤੁਸੀਂ ਮਾਸਟਰ ਕੇਡਰ ਦੇ ਵਿੱਚ ਭਰਤੀ ਹੋ ਸਕਦੇ ਹੋ। ਨੈਕਸਟ ਆ ਗਿਆ ਤੁਹਾਡੇ ਕੋਲ ਜਿਹੜੀਆਂ ਫੈਸਿਲਿਟੀਆਂ ਨੇ, ਸਾਡੇ ਕੋਲ ਦੋਨੇ ਬੌਇਜ਼ ਐਂਡ ਗਰਲਸ ਦੇ ਹੋਸਟਲ, ਮੈਸ, ਤੇ ਸਾਡੇ ਕੋਲ ਸਪੋਰਟਸ ਕਿੱਟ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਆਪਣੀ ਹੀ। ਤੇ ਨੈਕਸਟ ਅਸੀਂ ਤੁਹਾਨੂੰ ਜੋ ਪ੍ਰੋਵਾਈਡ ਕਰਦੇ ਹਾਂ, better quality of living, better quality of ਤੁਹਾਡਾ ਸਪੋਰਟਸ ਦੀ। ਇਹ ਇੱਥੋਂ ਕੋਚ ਬਣ ਕੇ ਜਾਂਦੇ ਨੇ ਕਾਲਜ ਦੇ ਵਿੱਚੋਂ ਬੱਚੇ। ਤੇ ਇਹ ਦੱਸਦੇ ਹੋਏ ਸਾਨੂੰ ਮਾਣ ਮਹਿਸੂਸ ਹੋ ਰਿਹਾ ਕਿ ਜਿਹੜੇ ਓਲੰਪਿਕਸ ਦੇ ਵਿੱਚ ਆਪਣੇ ਵਿਜੇਂਦਰ ਸਿੰਘ, ਜਤਿੰਦਰ ਅਖਿਲ, 2012 ਲੰਡਨ ਓਲੰਪਿਕਸ ਵਿੱਚ ਪਾਰਟਿਸਿਪੇਟ ਕੀਤਾ ਬਾਕਸਿੰਗ ਦੇ ਵਿੱਚ, ਉਹਨਾਂ ਦਾ ਇੱਕ ਦਿਨ ਦਾ ਟ੍ਰੇਨਿੰਗ ਸੈਸ਼ਨ ਸਾਡੇ ਕੋਲ ਇੱਥੇ ਸ਼ਾਹੀ ਸਪੋਰਟਸ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਹੋਇਆ। ਤੇ ਨੈਕਸਟ ਸਾਡੇ ਕੋਲ ਗਰਾਊਂਡਸ ਹੈਗੇ ਨੇ 400 ਮੀਟਰ ਟਰੈਕ, ਵਾਲੀਬਾਲ ਦਾ, ਖੋ ਖੋ ਦੇ, ਹਾਕੀ ਦੇ, ਕਬੱਡੀ ਦੇ, ਸਾਰੀਆਂ ਗਰਾਊਂਡਸ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੀਆਂ, ਜਿਸ ਵਿੱਚ ਟ੍ਰੇਨਿੰਗ ਕਰਦੇ ਹੋਏ ਬੱਚੇ ਆਪਣੇ ਸਕਿੱਲਸ ਸਿੱਖਦੇ ਨੇ, ਮਹਾਰਤ ਸਿੱਖਦੇ ਆ ਤੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਆਪਣੀ ਡਿਊਟੀ ਨਿਭਾਉਂਦੇ ਆ। ਤੇ ਹੁਣ ਸਾਡਾ ਸੈਸ਼ਨ ਚੱਲ ਰਿਹਾ ਆਪਣੀ ਟੀਚਿੰਗ ਪ੍ਰੈਕਟਿਸ, ਡਿਫਰੈਂਟ ਡਿਫਰੈਂਟ ਸਕੂਲਾਂ ਦੇ ਵਿੱਚ ਬੱਚੇ ਜਾ ਰਹੇ ਨੇ, ਜਿਹਦੇ ਵਿੱਚ ਕਿ ਕਿੰਡਰਗਾਰਟਨ ਸਕੂਲ ਹੋ ਗਿਆ, ਨਨਕਾਣਾ ਪਬਲਿਕ ਸਕੂਲ ਹੋ ਗਿਆ, ਹੋਰ ਸਮਰਾਲੇ ਦੇ ਜਿੰਨੇ ਵੀ ਸਕੂਲ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ ਗਰੁੱਪ ਬਣਾ ਕੇ, ਤੇ ਉਹ ਜਾ ਕੇ ਉੱਥੇ ਬੱਚਿਆਂ ਨੂੰ ਟ੍ਰੇਨ ਕਰਦੇ ਨੇ ਕਿ ਫਿਜ਼ੀਕਲ ਐਜੂਕੇਸ਼ਨ ਦੀ ਕੀ ਮਹੱਤਤਾ ਹੈ।
ਸਰ, ਸਟੂਡੈਂਟਸ ਲਈ ਨਵੀਂ ਐਡਮਿਸ਼ਨ ਹੋ ਚੁੱਕੀ ਹੈ, ਕੀ ਮੈਸੇਜ ਹੈਗਾ?
ਸਰ, ਨਵੀਆਂ ਐਡਮਿਸ਼ਨਾਂ ਲਈ ਅਸੀਂ ਇੱਕ ਫਿਊਚਰ ਪਲਾਨ ਕਰ ਰਹੇ ਹਾਂ। ਜਿੱਦਾਂ ਕਿ ਮੈਂ ਇੰਗਲੈਂਡ ਦਾ ਸਿਟੀਜ਼ਨ ਹਾਂ ਤੇ ਆ ਕੇ ਇੱਥੇ ਆਪਣੀ ਫੈਮਿਲੀ ਦੇ ਨਾਲ ਆ ਰਿਹਾ ਤੇ ਦੇਖ ਰਿਹਾ ਕਿ ਇੰਡੀਆ ਦਾ ਫਿਊਚਰ ਬਹੁਤ ਬ੍ਰਾਈਟ ਹੈ। ਸਾਡੇ ਬੱਚੇ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੀ ਧਰਤੀ ਤੇ ਜਾ ਕੇ ਹਾਰਡ ਵਰਕ ਕਰਦੇ ਆ ਤੇ ਅਸੀਂ ਉਹਨਾਂ ਨੂੰ ਇਹ ਓਪਰਚੁਨਿਟੀ ਪ੍ਰੋਵਾਈਡ ਕਰਦੇ ਆ ਕਿ ਤੁਸੀਂ ਇੱਥੇ ਆਓ ਸਾਡੇ ਕੋਲ, ਅਸੀਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ, ਫਿਜ਼ੀਕਲੀ ਫਿਟ ਕਰਾਂਗੇ ਤੁਹਾਨੂੰ ਤੇ ਨੈਕਸਟ ਤੁਹਾਡਾ ਫਿਊਚਰ ਬ੍ਰਾਈਟ ਹੋਊਗਾ। ਜਦੋਂ ਤੁਸੀਂ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ ਕਰਦੇ ਹੋ ਸਾਡੇ ਕੋਲ ਜਾਂ ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ, ਤੁਸੀਂ ਇੱਕ DPPT ਭਰਦੇ ਹੋ, ਤੁਸੀਂ ਇੱਕ ਨਵੇਂ ਬੱਚੇ ਨੂੰ ਨਵਾਂ ਫਿਊਚਰ ਦੇ ਰਹੇ ਹੋ। ਸਿਰਫ ਇਹੀ ਨਹੀਂਗਾ ਕਿ ਅਸੀਂ ਮੈਕਡੋਨਲਡਾਂ ਤੇ ਜਾ ਕੇ ਜਾਂ KFCਆਂ ਦੇ ਉੱਤੇ ਜਾ ਕੇ ਅਸੀਂ ਕੰਮ ਕਰਨਾ, ਅਸੀਂ ਆਪਣੇ ਆਪ ਨੂੰ ਵੀ ਸੈਲਫ ਡਿਪੈਂਡੈਂਟ ਕਰਨਾ ਕਿ ਅਸੀਂ ਆਪ ਆਪਣੀ ਰੋਜੀ ਰੋਟੀ ਕਮਾਈਏ, ਜੋ ਕਿ ਇਹ ਪੰਜਾਬੀਆਂ ਦੇ ਵਿੱਚ ਖਾਸ ਕਰਕੇ ਹੈਗੀ ਹੈ। ਅਸੀਂ ਆਪਣਾ ਐਗਰੀਕਲਚਰ ਦਾ ਕਿੱਤਾ ਛੱਡ ਕੇ ਅਸੀਂ ਬਾਹਰ ਜਾ ਰਹੇ ਹਾਂ, ਕਿਉਂ ਨਾ ਅਸੀਂ ਉਹਦੇ ਵਿੱਚ ਹੀ ਆਪਣੀ ਐਡਵਾਂਸਮੈਂਟ ਕਰੀਏ? ਕਿਉਂ ਨਾ ਅਸੀਂ ਆਪਣੀਆਂ ਜਿਹੜੀਆਂ ਸ਼ਾਪਸ ਵਗੈਰਾ ਨੇ ਉਹਨਾਂ ਵਿੱਚ ਹੀ ਐਡਵਾਂਸ ਕਰੀਏ? KFC, McDonald, ਤੁਸੀਂ ਸਬਵੇ ਦੇ ਉੱਤੇ ਕੰਮ ਕਰਦੇ ਹੋ, ਕਿਉਂ ਨਾ ਅਸੀਂ ਉਹੀ ਚੀਜ਼ਾਂ ਆਪਣੀ ਧਰਤੀ ਦੇ ਉੱਤੇ ਆ ਕੇ ਕਰੀਏ, ਜਿਹਦੇ ਨਾਲ ਕਿ ਤੁਹਾਨੂੰ ਇੱਕ ਮਹਾਰਤ ਪੈਦਾ ਹੁੰਦੀ ਹੈ, ਕੌਨਫੀਡੈਂਸ ਪੈਦਾ ਹੁੰਦਾ ਤੇ ਨੈਕਸਟ ਤੁਹਾਡਾ ਇਹ ਹੋ ਜਾਊਗਾ ਕਿ ਤੁਹਾਡੇ ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲੂਗਾ ਵੀ ਫਾਦਰ ਸਾਹਿਬ ਨੇ ਇਹ ਕਰਿਆ ਸੀ ਤੇ ਮੈਂ ਵੀ ਆਪਣੇ ਆਪ ਦੇ ਉੱਤੇ ਪ੍ਰਾਊਡ ਫੀਲ ਕਰਕੇ ਆਪਣੀ ਕੰਪਨੀ ਖੋਲ ਰਿਹਾ। ਹੁਣ ਮੈਂ ਵੀ ਬਾਹਰ ਜਾ ਕੇ ਇਹ ਲਗਾ ਲਓ ਕਿ ਨੀਅਰ ਅਬਾਊਟ 12 ਸਾਲ ਇੰਗਲੈਂਡ ਦੇ ਵਿੱਚ ਦੀ ਧਰਤੀ ਤੋਂ ਮੈਂ ਹੁਣ ਵਾਪਸ ਆਇਆ ਤੇ ਮੈਨੂੰ ਹੁਣ ਪੰਜਾਬ ਦੀ ਵੈਲਿਊ ਦਾ ਪਤਾ ਲੱਗ ਰਿਹਾ।